ਬਾਦੀਆਂ ਵਾਲਾ, ਬਾਦੀਆਂ ਵਾਲਾ, ਬਾਦੀਆਂ ਵਾਲਾ ਮੁੰਡਾ ਕਰ ਗਿਆ ਕਮਾਲ। ਉਧਰ ਸਾਫੇ ਜੇ ਘੁੰਮ ਗਏ ਦਾ ਵਾਧਾ ਘਾਟਾ ਦੱਸ ਦਿਓ। ਇੱਕ ਤਾਂ ਕਹਿੰਦੇ ਬੈਂਕ ਹੀ ਆਈ ਹੋਈ ਆ ਸਾਡੇ ਕੋਲ, ਜਿੰਨੀ ਮਰਜ਼ੀ ਕਹਿ ਦਿਓ ਆਪਾਂ ਉਹਨੇ ਦੇ ਦਾਂਗੇ। ਅਗਲੇ ਸਾਲ ਐਲਾਨ ਕਹਿੰਦੇ ਮੋਟਰਸਾਈਕਲਾਂ ਦੇ ਹੋ ਗਏ ਮੇਰੇ ਮਿੱਤਰੋ। ਸਾਹਮਣੇ ਖੇਡ ਮੈਦਾਨ ਦੇ ਵਿੱਚ ਬਚ ਕੇ ਮੋੜ ਤੋਂ ਗੋਪੀ ਡਗਰੂ ਵਾਲਿਆ, ਆਹ ਮੁੰਡਾ ਬਠਿੰਡੇ ਤੋਂ ਅੱਜ ਕਹਿੰਦੇ ਲੁਧਿਆਣੇ ਵਿੱਚ ਆਇਆ ਹੈ। ਆਹ ਕਹਿੰਦੇ ਸਨੇਰਾ ਵਾਲਾ ਗਗਨਾ ਕਰਦਾ ਹੋਇਆ ਕੋਸ਼ਿਸ਼ ਤੇ ਕਹਿੰਦੇ ਸਿਕੰਦਰ ਜਲਾਲ ਵਾਲਾ, ਇਹਨੂੰ ਸ਼ਕਤੀਮਾਨ ਆਖਦੇ ਆ।
ਉਧਰ ਵੱਡੇ ਮਾਨ ਸਨਮਾਨ ਹੋਣਗੇ, ਐਨ ਕਦੇ ਗੱਲਾਂ ਟਿਕਾਣੇ ਲੱਗਣਗੀਆਂ। ਜਿਹੜਾ ਗੱਭਰੂ ਤਿੰਨ ਜੱਫੇ ਲਾਵੇਗਾ, ਐਨ ਕਦੇ ਵੱਡੇ ਮਾਨ ਸਨਮਾਨ ਹੋਣਗੇ। ਮਨ ਖੰਡਲ, ਦਿਲਪ੍ਰੀਤ ਚੀਮਾ, ਕਾਕੂ ਖੇੜੀ, ਇਹਨਾਂ ਭਰਾਵਾਂ ਵੱਲੋਂ ਜਿਹੜਾ ਜਾਫੀ ਤਿੰਨ ਜੱਫੇ ਲਾਵੇਗਾ ਵੱਡੇ ਮਾਨ ਸਨਮਾਨ ਹੋਣਗੇ। ਉਹ ਕਬੱਡੀ ਸਿਕੰਦਰ ਦੀ ਤੇ ਬੋਲ ਵੱਡੇ ਭਾਈ ਦੇ ਹੋਣਗੇ।
ਸਿਕੰਦਰ ਆ ਗਿਆ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਮਾਰੀ ਵਾਲਾ ਖੇਡਦਾ ਰਿਹਾ ਹੈ, ਦੁਨੀਆ ਦਾ ਕਹਿੰਦੇ ਵੱਡਾ ਮੱਲ ਹੈ। ਫਾਈਨਲ ਮੈਚ ਕਹਿੰਦੇ ਜੰਗਪੁਰ ਦੀ ਧਰਤੀ, ਆਓ ਕਹਿੰਦੇ ਰਾਜਨ ਬਾਦੀਆਂ ਦੀ ਧਰਤੀ ਦਾ। ਆ ਜਾਫੀ ਬੜਾ ਭੈੜਾ ਜਾਫੀ ਹੈ, ਹਰ ਜੋ ਪਾਸੇ ਉਹ ਬੱਲੇ ਬੱਲੇ ਹੋਣ ਲੱਗੀ ਹੈ। ਆਓ ਸਿਕੰਦਰ ਅੱਜ ਤੋਂ ਨਹੀਂ, ਪਹਿਲੀਆਂ ਤੋਂ ਪਹਿਲੀਆਂ ਤੋਂ ਪਹਿਲੀਆਂ ਤੋਂ ਚਰਚੇ ਹੈ, ਪਹਿਲੀਆਂ ਤੋਂ ਚਰਚੇ ਹੈ।
ਐਨ ਕਦੇ ਮੁਸਤਾਖ ਦੀ ਕਬੱਡੀ ਪੈ ਰਹੀ ਹੈ। ਜੰਗਪੁਰ ਦੀ ਧਰਤੀ ਦਾ ਗੱਭਰੂ ਅੱਜ ਆਪਣੀ ਹੋਮ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸਾਹਮਣੇ ਤਿੰਨ ਨੇ, ਤਿੰਨਾਂ ਦੇ ਵਿੱਚੋਂ ਕਿਹੜਾ ਗੱਭਰੂ ਲਾ ਜਫਾ ਬੱਲੇ ਬੱਲੇ ਕਰਾਵੇਗਾ। ਆਓ ਕਹਿੰਦੇ ਕਬੱਡੀ ਤੇ ਕਬੱਡੀ ਪੈਂਦੀ ਹੈ। ਆਓ ਕਹਿੰਦੇ ਆਓ ਕਬੱਡੀ ਤੇ ਕਬੱਡੀ ਪੈਂਦੀ ਹੈ। ਚੱਕ ਮੈਂ ਕਦੇ ਕਰਦੇ ਗੱਲ।
ਸੀ ਕਬੱਡੀ ਪਾਉਣ ਲਈ ਕਹਿੰਦੇ ਵਧਿਆ ਹੋਇਆ ਹੈ। ਮੈਂ ਬੇਨਤੀ ਕਰਦਾ ਇਸ ਫਾਈਨਲ ਤੋਂ ਬਾਅਦ ਗਗੜਾ ਤੇ ਮਾਦਰੀ ਇਹ ਟੀਮਾਂ ਤੁਰੇ ਆਇਓ ਭਰਾ ਬਣ ਕੇ। ਆਧੇ ਦਿਨ ਦੇ ਕਹਿੰਦੇ ਆਪਣੇ ਕੋਲ ਇੱਕ ਮੈਚ ਹੋਰ ਬਾਕੀ ਹੈ। ਆਹ ਮੈਚ ਨੇ ਦੋ ਹੋ ਗਏ ਆ। ਉਧਰ ਵੀਰ ਸ਼ਿੰਗਾਰੇ ਕਾ ਮਿੱਠੀ ਕਹਿੰਦੇ ਆਇਆ ਹੋਇਆ, ਉਹਨੂੰ ਪੰਡਤ ਢੀਕਦਾ, ਉਹ ਸਟੇਜ ਕੋਲ ਆ ਜਾਵੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੰਬਰ ਕਹਿੰਦੇ ਜੋੜਦਾ ਹੋਇਆ ਹੈ।
ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ ਉਹਨੇ ਖੁੱਲੇ ਰੱਬ ਸਾਨੂੰ ਦੇਈ ਜਾਂਦਾ ਏ। ਐਨ ਜਿੰਨੇ ਖੁੱਲੇ ਮਿੱਤਰਾਂ ਦੇ ਚਰਚੇ ਉਹਨਾਂ ਖੁੱਲਾ ਰੱਬ ਸਾਨੂੰ ਦੇਈ ਜਾਂਦਾ ਏ। ਐਨ ਗੱਲਾਂ ਲੱਗਣਗੀਆਂ ਟਿਕਾਣੇ। ਹੋ ਕਬੱਡੀ, ਹੋ ਕਬੱਡੀ, ਕਬੱਡੀ, ਕਬੱਡੀ ਅੱਜ ਆਪਣੀ ਹੋਮ ਗਰਾਊਂਡ ਦੇ ਵਿੱਚ ਮੁਸਤਾਕ ਤਾਂ ਲੋਟ ਨਹੀਂ ਆਉਂਦਾ, ਅੱਜ ਹਰਖਿਆ ਫਿਰਦਾ ਆਉਣ ਦੇ ਲਈ ਗੱਭਰੂ ਫਿਰ ਤਿਆਰ ਹੈ। ਸਾਹਮਣੇ ਤਿੰਨ ਜਾਫੀ ਨੇ, ਐਨ ਕਦੇ ਧਰਤੀ ਜੰਗਪੁਰ ਦੀ ਹੈ। ਆਓ ਸਨੇਰਾ ਵਾਲਿਆ ਲੱਗ ਲੱਗੇ ਕਰਾ ਖੜਕਾ ਦੜਕਾ, ਪਤਾ ਲੱਗੇ ਦੁਨੀਆ ਨੂੰ
ਆਓ ਪਤਾ ਲੱਗੇ, ਪਤਾ ਲੱਗੇ, ਪਤਾ ਲੱਗੇ ਦੁਨੀਆ ਨੂੰ। ਉਹ ਮੁੰਡੇ ਕਹਿੰਦੇ ਪਤਾ ਲੱਗੇ ਦੁਨੀਆ ਨੂੰ, ਜੰਗਪੁਰੀਏ ਖੇਡਣ ਨਹੀਂ, ਇਹ ਜਿੱਤਣ ਜਾਂਦੇ ਆ, ਜਿੱਤਣ ਜਾਂਦੇ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਤਗੜਾ ਨੰਬਰ ਜੋੜਦਾ ਹੈ। ਮੁਸਤਾਕ ਦੀ ਹੁਣ ਜਿਹੜੀ ਕਬੱਡੀ ਪੈਣੀ ਹੈ ਤਿੰਨ ਤਿੰਨ ਹਜ਼ਾਰ ਬੈਸਟਾਂ ਲਈ ਹੋਰ।
ਐਨ ਕਦੇ ਤਿੰਨ ਤਿੰਨ ਹਜ਼ਾਰ ਬੈਸਟਾਂ ਲਈ ਹੋ ਗਿਆ ਮੇਰੇ ਮਿੱਤਰੋ। ਕਬੱਡੀ ਮੁਸਤਾਕ ਦੀ, ਸਾਹਮਣੇ ਤਿੰਨ ਜਾਫੀ ਨੇ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਮਾ ਦਾ। ਆ ਛੋਟਾ ਪਾਲਾ, ਐਨ ਕਦੇ ਮੇਰੇ ਮਿੱਤਰੋ ਗੱਲਾਂ ਟਿਕਾਣੇ ਲਾ ਗਿਆ, ਗੁੱਟ ਫੜ ਕੇ ਹੌਸਲਾ ਕਰਕੇ ਆਓ ਜੜ ਕੇ ਜਿੰਦਰੇ ਅੜਿਆ ਵੇ ਕੋਈ ਹੱਥ ਛੁਡਾਵੇ ਨਾ, ਮਾਰ ਸੋਹਣਿਆ ਕੈਂਚੀ ਜਾਵੇ ਨਾ।
ਰੇਡਰ ਸੁੱਕਾ ਹਾਂ, ਆ ਪੰਜ ਸੌ ਦੀ ਕੌਡੀ ਸੀ, ਲੈ ਵੀ ਮਨ ਖੰਡਲ, ਆ ਪੰਜ ਸੌ ਦੀ ਕੌਡੀ ਸੀ, ਜੱਫਾ ਲਾ ਗਿਆ ਪਾਲੇ ਨੂੰ ਪੰਜ ਸੌ ਰੁਪਇਆ ਪੌਦਾ ਕਰ ਦਿਓ। ਜੇ ਪਾਲਾ ਇੱਕ ਜੱਫਾ ਹੋਰ ਲਾਵੇ ਹਰਮਨ ਮਨ ਖੰਡਲ ਉਹਨਾਂ ਵੱਲੋਂ ਪੰਜ ਸੌ ਦਿੱਤਾ ਜਾਣਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈਂਦੀ ਰੇਡ, ਹਰਜੋ ਪਾਸੇ ਬਾਂਸੀ ਤੇ ਗਗਨ ਮੁੰਡਾ ਸਨੇਰ ਪਿੰਡ ਵਾਲਾ ਕਰੂ ਕਮਾਲ, ਲੱਗੂ ਤਗੜਾ ਜੱਫਾ, ਪੈਂਦੀ ਰੇਡ, ਕਿਆ ਬਾਤ ਹੈ, ਨੰਬਰ ਰੇਡਰ ਦਾ।
ਮੁਸਤਾਕ ਤਿਆਰ ਪੁਰ ਤਿਆਰ ਹੈ। ਇਹ ਆਪਣੀ ਹੋਮ ਗਰਾਊਂਡ ਦੇ ਵਿੱਚ ਅੱਜ ਗੱਭਰੂ ਐਨ ਮੇਰੇ ਮਿੱਤਰੋ ਚੋਟੀ ਦਾ ਨੰਬਰ ਹੈ, ਜੋੜ ਦਿੰਦਾ, ਚੋਟੀ ਦਾ ਰੇਡਰ ਹੈ, ਪੀਕ ਤੇ ਚੱਲਦਾ, ਪੈਂਹਠ ਦੇ ਵਿੱਚ ਮੁੰਡੇ ਦਾ ਨਾਂ ਚੱਲਦਾ, ਜਿਵੇਂ ਕਦੇ ਦੁੱਗੇ ਆਓ ਕਦੇ ਦੁੱਗਾ ਵਾਲੇ ਖੁਸ਼ੀ ਦਾ ਨਾਂ ਚੱਲਦਾ, ਪਾਲੇ ਹੁਣ ਦੇ ਨਾਂ ਚੱਲਦੇ ਆ, ਉਹਦਾ ਨਾਂ ਚੱਲਦਾ ਮੁਸਤਾਕ ਦਾ। ਆਓ ਸਨੇਰਾ ਵਾਲਿਆ, ਕੋਈ ਚੰਗੀ ਗੱਲ ਨਹੀਂ, ਕੋਈ ਚੰਗਾ ਜਫਾ ਨਹੀਂ ਲੱਗਿਆ। ਪਤਾ ਲੱਗੇ ਦੁਨੀਆ ਨੂੰ ਵੀ ਸਨੇਰ ਕਿੱਥੇ ਗਜੇ ਹੈ। ਜੀਰੇ ਦੇ ਲਾਗੇ ਕਰਕੇ, ਲੌਂਗੋ ਦੇਵੇ ਦੇ ਲਾਗੇ ਕਰਕੇ, ਵਾੜਾ ਚੈਨ ਸਿੰਘ ਵਾਲੇ ਦੇ ਲਾਗੇ ਕਰਕੇ ਐਨ ਸਨੇਰ ਪਿੰਡ ਹੈ। ਐਨ ਸਨੇਰਾ ਵਾਲਿਆ, ਪਰ ਆ ਤੇਰਾ ਯਾਰ ਖੁੱਤੀ ਪਾਈ ਫਿਰਦਾ, ਆ ਤੇਰਾ ਯਾਰ ਵੀ ਅੱਜ ਖੁੱਤੀ ਪਾਈ ਫਿਰਦਾ।
ਆ ਨੌਜਵਾਨ ਕਹਿੰਦੇ ਇਸੇ ਨਗਰ ਦਾ, ਇਸੇ ਨਗਰ ਦੀਆਂ ਸੱਥਾਂ ਦੇ ਵਿੱਚ ਗਲੀਆਂ ਦੇ ਵਿੱਚ ਖੇਡ ਖੇਡ ਕੇ ਨੌਜਵਾਨ ਵੱਡਾ ਹੋਇਆ ਹੈ, ਜਿਹੜੇ ਵੀਰ ਦੇ ਲਲਤੋਂ ਦੇ ਮੇਲੇ ਤੇ ਕਹਿੰਦੇ ਵੱਡੇ ਸਨਮਾਨ ਮੋਟਰਸਾਈਕਲ ਨਾਲ ਕੀਤੇ ਗਏ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈਂਦੀ ਰੇਡ, ਅਮਨਜੋਤ ਭਰਾ ਕਹਿੰਦੇ ਕੈਨੇਡਾ ਰਹਿੰਦਾ, ਉਹਨੇ ਟੀਮ ਖਡੂਰ ਦੀ ਸਪਾਂਸਰ ਕੀਤੀ ਹੈ। ਕਹਿੰਦੇ ਸ਼ਿੰਦਾ ਹੈ ਖਡੂਰ ਵਾਲਾ, ਲਾ ਤਗੜਾ ਜੱਫਾ, ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਅਗਲੀ ਰੇਡ ਤੇ ਗੋਪੀ ਕਰ ਦਿਓ ਗੱਲ।
ਐਨ ਕਦੇ ਸਿਕੰਦਰ ਦੀ ਕਬੱਡੀ ਪੈ ਰਹੀ ਹੈ, ਇਹਨੇ ਲੰਮਾ ਸਮਾਂ ਭੇਖੇ ਦੀ ਟੀਮ ਲਈ ਖੇਡਿਆ, ਐਨ ਕਦੇ ਗੱਲਾਂ ਕਰਾਈਆਂ ਘਰ ਘਰ। ਹੁਣ ਸਿਕੰਦਰ ਕਬੱਡੀ ਪਾ ਰਿਹਾ ਸਾਹਮਣੇ ਕਹਿੰਦੇ ਮੇਰੇ ਮਿੱਤਰੋ JANGPUR ਦੀ ਧਰਤੀ ਦੇ, ਆਓ ਕਿਹੜਾ ਗੱਭਰੂ ਲਾ ਜਫਾ ਬੱਲੇ ਬੱਲੇ ਕਰਾਵੇਗਾ। ਐਨ ਕਦੇ ਮੇਰੇ ਮਿੱਤਰੋ
ਕਹਿੰਦੇ ਬਾਦੀਆਂ ਵਾਲਾ ਰਾਜਨ ਜੱਫਾ ਲਾ ਗਿਆ।
ਦੀ ਮੁਸਤਾਕ ਦੀ ਪੈ ਰਹੀ ਹੈ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਤਿੰਨ ਜਾਫੀ ਨੇ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਜਿੰਨਾ ਮਾਵਾਂ ਦਾ। ਮੁਸਤਾਕ ਪਤਾ ਲੱਗ ਜਾਣਾ ਅੱਜ ਉਹ ਵੀ ਆਇਆ ਜਿਨ੍ਹਾਂ ਦਾ ਤੂੰ ਚਾਚਾ ਤਾਇਆ ਲੱਗਦਾ, ਅੱਜ ਉਹ ਵੀ ਇੱਥੇ ਹੀ ਹੈ ਜਿਹੜੇ ਤੇਰੇ ਚਾਚੇ ਤਾਏ ਲੱਗਦੇ ਆ। ਪਤਾ ਲੱਗ ਜਾਣਾ ਮੇਰੇ ਮਿੱਤਰੋ।
ਵਧਿਆ ਹੋਇਆ ਖੇਡ ਮੈਦਾਨ ਵਿੱਚ ਮੇਰੇ ਵੀਰੋ, ਫਾਈਨਲ ਮੈਚ ਦੀਆਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਸਮੁੱਚੀ ਖੇਡ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। JANGPUR ਦਾ ਕਬੱਡੀ ਕੱਪ ਹੈ ਦੋ ਹਜ਼ਾਰ ਪੱਚੀ ਦੇ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਕਰਕੇ ਲਿਖਿਆ ਜਾਣਾ ਅੱਜ ਦਾ ਰਿਕਾਰਡ ਮੇਰੇ ਮਿੱਤਰੋ। ਪੈਂਦੀ ਰੇਡ ਦੇ ਉੱਪਰ ਬਾਦੀਆਂ ਵਾਲਾ ਬਾਦੀਆਂ ਵਾਲਾ ਬਾਦੀਆਂ ਵਾਲਾ ਮੁੰਡਾ ਕਰ ਗਿਆ ਕਮਾਲ।
ਉਧਰ ਸਾਫੇ ਜੇ ਘੁੰਮ ਗਏ ਆ ਮੁੰਡੇ, ਕਹਿੰਦੇ ਐਨ ਚਿੱਤ ਖੁਸ਼ ਕਰਦਾ ਮੁੰਡਿਆਂ ਦਾ, ਚਿੱਤ ਖੁਸ਼ ਕਰਦਾ।
ਉਧਰ ਕਦੇ ਮੁਸਤਾਕ ਦੀ ਕਬੱਡੀ ਤੇ ਸਾਰੇ ਭਰਾਵਾਂ ਦਾ ਅੱਗੇ ਗੱਡਮਾ ਧੰਨਵਾਦ ਕਰਦੇ ਆ। ਉਧਰ ਕਬੱਡੀ ਪੈ ਗਈ ਮੇਰੇ ਮਿੱਤਰੋ, ਐਨ ਗੱਲਾਂ ਲੱਗਣ ਗਿਆ ਟਿਕਾਣੇ। ਦੋ ਸੌ ਦੇ ਵੀ ਵੱਡੇ ਮਾਨ ਸਨਮਾਨ ਹੋਣਗੇ, ਨਾਲ ਪੰਜ ਸੌ ਦਿੱਤਾ ਜਾਣਾ। ਐਨ ਕਦੇ ਮੇਰੇ ਭਰਾ ਵੱਲੋਂ, ਐਨ ਇਟਲੀ ਵਾਲੇ ਭਰਾਵਾਂ ਵੱਲੋਂ ਐਨ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਉਹ ਪਾਲੇ, ਉਹ ਪਾਲੇ ਨੇ ਜੱਫਾ,
ਉਹ ਪਾਲੇ ਦਾ ਜੱਫਾ ਤੇ ਪਾਲੇ ਦਾ ਧੱਕਾ, ਪਾਲੇ ਦਾ ਜੱਫਾ ਤੇ ਪਾਲੇ ਦਾ ਧੱਕਾ। ਹਰਮਨ ਕਹਿੰਦਾ ਹਾਂ, ਨਾਲ ਦੀ ਨਾਲ ਹੀ ਫੜੀ ਜਾਇਓ। ਮਨ ਖੰਡਲ ਹੋਣੀ ਕਹਿੰਦੇ ਨਾਲ ਦੀ ਨਾਲ ਹੀ ਆਪਾਂ ਹਿਸਾਬ ਨਿਬੇੜ ਦੇਣਾ। ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸਿਕੰਦਰ ਜਲਾਲ ਵਾਲਾ, ਮਾਣੂ ਕਹਿੰਦੇ ਜੀਵਨ ਦਾ, ਮੂਣਕ ਦੇ ਗੁਲਜ਼ਾਰੀ ਦਾ, ਕਹਿੰਦੇ ਸਕਾਰਪੀਓ ਗੱਡੀਆਂ ਦੇ ਨਾਲ ਕਹਿੰਦੇ ਜਲਾਲ ਦੇ ਵਿੱਚ ਸਨਮਾਨ ਕੀਤਾ ਜਾਣਾ ਹੈ। ਕਹਿੰਦੇ ਵੀਹ ਮਾਰਚ ਹੋਣੀ ਹੈ ਜਲਾਲ ਦੇ ਵੱਡੇ ਮੇਲੇ ਦੇ।
ਦੋ ਬੁੱਲ ਤੇ ਬੱਤੀ ਦੰਦ ਗਿੱਲੇ ਕੀਤੇ ਐ। ਐਨ ਕਬੱਡੀ ਪਾਉਣ ਦੇ ਲਈ ਮੁਸਤਾਕ ਆ ਗਿਆ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਤਿੰਨ ਜਾਫੀ ਨੇ ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਮਾ ਦਾ। ਉਹ ਬੱਲੇ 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 ਬੱਲੇ, ਵੱਜਦੇ ਪੰਪ।
ਓਏ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਆਓ ਜਾਂਦਾ ਅੱਜ ਬਸੰਤੀ ਦੀ ਗੱਬਰ ਨੱਚੂ, ਕਬੱਡੀ ਪਾਉਣ ਦੇ ਲਈ ਗੱਭਰੂ ਫਿਰ ਤਿਆਰ ਹੈ। ਜੀਵਨਾ ਦੇਖ ਭਰਾ, ਅੱਜ ਮੇਲਾ ਤੁਹਾਡਾ ਸਫਲ ਹੋ ਗਿਆ। ਐਨ ਕਹਿੰਦੇ ਮੇਲਾ ਸਫਲ ਹੋ ਗਿਆ। ਮੁੰਡੇ ਕਹਿੰਦੇ ਕਬੱਡੀਆਂ ਚੜ ਚੜ ਪਾਈ ਆਉਂਦੇ ਐ, ਪਰ ਤੁਹਾਡੇ ਪਿੰਡ ਵਾਲੇ ਵੀ ਹਰਖੇ ਫਿਰਦੇ ਐ। ਆ ਗੱਭਰੂ ਨੇ ਮੇਰੇ ਮਿੱਤਰੋ ਬੱਲੇ ਬੱਲੇ ਕਰਵਾਈ ਐ। ਇਹ ਬਤੌਰ ਰੇਡਰ ਹੈ, ਪਰ ਜੱਫੇ ਸਿਰੇ ਦੇ ਲਾਉਂਦਾ। ਇਹ ਕਦੇ ਕਬੱਡੀਆਂ ਵੀ ਸਿਰੇ ਦੀਆਂ ਪਾਉਂਦਾ। ਉਹ ਘੁੰਮ ਗਈਆਂ ਸ਼ਰਟਾਂ, ਰੋਈਆਂ ਘੁੰਮ ਗਈਆਂ।
ਓਏ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਦੇ ਆ ਕੇ ਮੁੱਕਣੀ ਐ, ਮੁੱਕਣੀ ਐ।
ਐਨ ਗੱਲਾਂ ਲੱਗਣ ਗਿਆ ਟਿਕਾਣੇ। ਜੀਵਨ ਭਰਾ ਹੋਣਾ ਦਾ ਮੇਲਾ ਚੱਲਦਾ ਹੈ, ਗੁਰਪਿੰਦਰ ਹੋਣਾ ਦਾ ਮੇਲਾ ਚੱਲਦਾ ਹੈ। ਅੱਜ ਗੱਲਾਂ ਲੱਗਣ ਗਿਆ ਟਿਕਾਣੇ, ਜਾਫੀਆਂ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ, ਪਰ ਆ ਗੱਭਰੂ ਹਮੇਸ਼ਾ ਕਬੱਡੀ ਪਾਉਂਦਾ ਹੈ। ਅੱਜ ਮੈਚ ਫਸਿਆ ਕਰਕੇ ਜੱਫੇ ਲਾਉਣੇ ਪੈ ਗਏ ਐ। ਆ ਗੱਭਰੂ ਦੀ ਕਬੱਡੀ ਦੇਖਣ ਵਾਲੀ ਹੁੰਦੀ ਮੇਰੇ ਮਿੱਤਰੋ। ਆਓ ਬੱਲੇ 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 ਬੱਲੇ।
ਸ਼ਿੰਦਾ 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 ਤੇ ਦੂਜੇ ਪਾਸੇ ਰਾਜਨ ਬਾਦੀਆਂ ਵਾਲਾ ਹੈ।
ਪ੍ਰੀਤ ਤਿੰਨ ਲੱਗ ਗਏ, ਦਿਲਪ੍ਰੀਤ ਇੱਧਰ ਤਿੰਨ ਲੱਗ ਗਏ।
ਹਜੇ ਖਹਿੜਾ ਹਜੇ ਖਹਿੜਾ ਛੁੱਟਿਆ ਨਹੀਂ, ਮੈਚ ਹਜੇ ਮੁੱਕਿਆ ਨਹੀਂ। ਆਓ ਸਾਹਮਣੇ ਖੇਡ ਮੈਦਾਨ ਵਿੱਚ ਗਗਨ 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 ਗਗਨ, ਏ ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ।
ਇੱਥੇ ਇੱਕ ਤਾਂ ਇਹ ਤੁਰ ਤਰ ਕੇ ਹੀ ਆ ਜਾਂਦਾ ਹੈ। ਇੱਕ ਦਾ ਨੰਬਰ ਬਾਕੀ ਹੈ। ਲੈ ਵੀ ਨੌਜਵਾਨਾ, ਲੈ ਵੀ ਸਾਹਮਣੇ ਕਹਿੰਦੇ ਵੇਖਾਂਗੇ ਮੁੰਡਾ ਮਸਤਾਕ ਕਹਿੰਦੇ ਗੁੱਜਰਾਂ ਦਾ ਕਬੱਡੀ ਪਾ ਰਿਹਾ ਹੈ। ਹੁਣ ਤਿੰਨਾਂ ਦੇ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ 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 ਬਾਬੇ ਨਾਨਕ ਵਾਲੇ ਤੇਰਾਂ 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 ਤੇਰਾਂ।
ਬੱਲੇ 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 ਬੱਲੇ। ਮੁਸਤਾਕ ਨੇ ਪਹਿਲਾਂ ਘੜੀਆਂ ਦੇਖੀਆਂ, ਫਿਰ ਫਿਰ ਜਾ ਕੇ ਬੱਲੇ ਬੱਲੇ ਕਰਵਾਈ ਹੈ।
ਜਿਹੜਾ ਸਮਾਪਤ ਹੋ ਗਿਆ। ਇਹਦੇ ਨੰਬਰ ਨੇ ਜਾਗਪੁਰ ਦੇ ਤੇਰਾਂ ਤੇ ਖਡੂਰ ਦੇ ਨੰਬਰ ਨੇ ਤੇਰਾਂ। ਅੱਧੇ ਨੰਬਰ ਤੇ ਖਡੂਰ ਜਿੱਤ ਗਈ, ਤਾੜੀਆਂ ਜ਼ੋਰਦਾਰ ਮਾਰ ਦਿਓ। ਅਮਨਜੋਤ ਬਾਬਾ ਖਡੂਰ ਵਾਲਾ ਕਹਿੰਦੇ ਕੈਨੇਡਾ ਰਹਿੰਦਾ, ਵੱਡੀ ਕਹਿੰਦੇ ਸਪੋਰਟ ਕਰਦਾ ਖਿਡਾਰੀਆਂ ਦੀ। ਲੈ ਵੀ ਜੱਸੀ ਆ ਤੇਰਾਂ।